ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਮੈਂ ਨਾਹੀ ਕਿਛ ਹਉ ਨਹੀਂ ਕਿਛ ਆਹੇ ਨ ਮੋਰਾ, ਔਸਰ ਲੱਜਾ ਰਾਖ ਲਿਓ ਸਦਨਾ ਜਨ ਤੋਰਾ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਗੁਰੂ ਸੰਗਤ ਜੀ, ਆਪ ਨੇ ਕੱਲ ਮਾਝ ਰਾਗ ਦੀ ਵਾਰ ਹੈ ਜੋ ਉਹਦੀ ਤੇਰ੍ਹਵੀਂ ਪੌੜੀ ਤੱਕ ਸੰਖੇਪ ਵਿਆਖਿਆ, ਸੰਖੇਪ ਸ਼ਬਦ ਵਿਚਾਰ ਸਰਵਣ ਕੀਤਾ ਸੀ। ਗੁਰੂ ਮਹਾਰਾਜ ਨੇ ਕੀਤੀ ਕਿਰਪਾ, ਗੁਰੂ ਮਹਾਰਾਜ ਨੇ ਅੱਜ ਵੀ ਆਪਾਂ ਨੂੰ ਸਮਾਂ ਬਖਸ਼ਿਆ। ਸੋ ਅੱਜ ਆਪਾਂ ਚੌਦ੍ਹਵੀਂ ਪੌੜੀ ਤੋਂ ਸ਼ੁਰੂ ਕਰਕੇ ਜਿੱਥੋਂ ਤੱਕ ਗੁਰੂ ਮਹਾਰਾਜ ਦਾ ਹੁਕਮ ਹੈ ਉੱਥੋਂ ਤੱਕ ਸ਼ਬਦਾਂ ਦੀ ਸੰਖੇਪ ਵਿਆਖਿਆ, ਸੰਖੇਪ ਸ਼ਬਦ ਵਿਚਾਰ ਕਰ ਲਈਏ ਜੀ। ਮਹਾਰਾਜ ਸਿਰ ਤੇ ਮਿਹਰ ਭਰਿਆ ਹੱਥ ਰੱਖਣ, ਤੁਸੀਂ ਵੀ ਕਿਰਪਾ ਕਰੋ, ਆਸ਼ੀਰਵਾਦ ਦਿਓ ਜੀ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸ਼ਲੋਕ ਮਹੱਲਾ ਪਹਿਲਾ। ਸੀਹਾ ਬਾਜਾਂ ਚਰਗਾਂ ਕੂਹੀਆਂ ਇਹਨਾਂ ਖਵਾਲੇ ਘਾਹ, ਕਾਹੋ ਖਾਣ ਤਿਨਾ ਮਾਸ ਖਵਾਲੇ ਇਹ ਚਲਾਏ ਰਾਹ। ਸ਼ਲੋਕ ਮਹੱਲਾ ਪਹਿਲਾ। ਇਹ ਪਹਿਲੇ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਦੁਆਰਾ ਉਚਾਰੀ ਗਈ ਗੁਰਬਾਣੀ ਹੈ ਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਇੱਕ ਸੌ ਚੁਤਾਲੀ ਨੰਬਰ ਅੰਗ ਤੇ ਵਰਣਨ ਕੀਤੀ ਗਈ ਹੈ ਜੀ। ਸ਼ੀਹਾਂ ਬਾਜਾਂ ਚਰਗਾਂ ਕੁਹੀਆਂ ਇਹਨਾਂ ਖਵਾਲੇ ਘਾਹ। ਇਹ ਸ਼ੇਰ, ਬਾਜ, ਚਰਗ ਇਹ ਸਾਰੇ ਮਾਸਾਹਾਰੀ ਪੰਛੀ ਹੈ ਤੇ ਜਦੋਂ ਮਹਾਰਾਜ ਨਤ ਨਦਰ ਪੱਠੀ ਜੇ ਕਰੇ ਸੁਲਤਾਨਾ ਘਾਹੋ ਕਰਾਏਦਾ, ਦਰ ਮੰਗਨ ਭਿੱਖ ਨਾ ਪਾਏਦਾ। ਜੇ ਮਹਾਰਾਜ ਪੁੱਠੀ ਨਜ਼ਰ ਕਰ ਲੇ ਨਾ, ਇਹਨਾਂ ਨੂੰ ਵੀ ਘਾਹ ਖਾਣ ਤੇ ਮਜਬੂਰ ਕਰ ਦਿੰਦਾ ਹੈ ਜੀ। ਘਾਓ ਖਾਨ ਤੇ ਨਾ ਮਾਸ ਖਵਾਲੇ ਇਹ ਚਲਾਏ ਰਾਹ। ਜਿਹੜੇ ਘਾਹ ਖਾਣ ਵਾਲੇ ਆ ਨਾ, ਤੇ ਉਹ ਫਿਰ ਮਾਸ ਖਾਣ ਲੱਗ ਪੈਂਦੇ। ਇਸ ਤਰ੍ਹਾਂ ਦੇ ਰਾਹ ਜਿਹੜਾ ਅਕਾਲ ਪੁਰਖ ਵਾਹਿਗੁਰੂ ਚਲਾ ਦਿੰਦਾ ਹੈ, ਉਸ ਨੂੰ ਕੋਈ ਬਦਲ ਨਹੀਂ ਸਕਦਾ, ਕੋਈ ਰੋਕ ਨਹੀਂ ਸਕਦਾ। ਉਹ ਜੋ ਹੋਣਾ ਹੈ, ਜਿਉ ਜਿਉ ਤੇਰਾ ਹੁਕਮ ਤਿਵੇਂ ਤਿਵੇਂ ਹੋਣਾ। ਮਹਾਰਾਜ ਦਾ ਜਿਵੇਂ ਹੁਕਮ ਹੁੰਦਾ ਨਾ, ਉਸੇ ਹਿਸਾਬ ਨਾਲ ਹੀ ਹੁੰਦਾ ਹੈ। ਤੇ ਉਹ ਮਰਜ਼ੀ ਤੇ ਮਾਸ ਖਾਣ ਵਾਲੇ ਨੂੰ ਘਾਹ ਖਵਾ ਦੇ ਤੇ ਘਾਹ ਖਵਾਉਣ ਵਾਲਿਆਂ ਨੂੰ ਮਾਸ ਖਵਾ ਦਿੰਦਾ ਹੈ ਜੀ। ਨਦੀਆਂ ਵਿੱਚ ਟਿੱਬੇ ਦੇ ਖਾਲੇ ਥਲੀ ਕਰੇ ਅਸਗਾਹ। ਜੇ ਉਹਦੀ ਨਜ਼ਰ ਹੋ ਜੇ ਨਾ, ਨਿਗਾਹ ਹੋ ਜਾਵੇ ਮਹਾਰਾਜ ਦੀ, ਜਿੱਥੇ ਨਦੀਆਂ ਨਦੀਆਂ ਦੇ ਵਾਹ ਬੋਲ ਕੇ ਬਦਲ ਕੇ, ਨਦੀਆਂ ਵਾਹ ਵਿਛੁੰਨਿਆ ਮੇਲਾ ਸੰਜੋਗੀ ਰਾਮ, ਨਦੀਆਂ ਦੇ ਵਾਹ ਬਦਲ ਦਿੰਦਾ ਤੇ ਉੱਥੇ ਟਿੱਬੇ ਕਰ ਦਿੰਦਾ, ਤੇ ਜਿੱਥੇ ਟਿੱਬੇ ਹੁੰਦੇ ਆ ਉੱਥੇ ਨਦੀਆਂ ਵਗਣ ਲੱਗ ਪੈਂਦੀਆਂ। ਬੜਾ ਡੂੰਘਾ ਅਸਗਾਹ, ਬਿਲਕੁਲ ਉਸ ਪਾਣੀ ਦੇ ਪਤਾ ਨਹੀਂ ਲੱਗਦਾ ਕਿ ਕਿੰਨਾ ਡੂੰਘਾ ਪਾਣੀ ਹੋ ਜਾਂਦਾ ਹੈ। ਇਸ ਕਰਕੇ ਨਦੀਆਂ ਵਿੱਚ ਟਿੱਬੇ ਦੇ ਖਾਲੇ ਥਲੀ ਕਰੇ ਅਸਗਾਹ, ਥਲਾਂ ਦੇ ਵਿੱਚ ਡੂੰਘੇ ਪਾਣੀ ਕਰ ਦਿੰਦਾ ਹੈ ਜੀ।
ਕੀੜਾ ਥਾਪ ਦੇ ਪਾਤਸ਼ਾਹੀ, ਲਸ਼ਕਰ ਕਰੇ ਸੁਆਹ। ਉਹ ਮਹਾਰਾਜ ਕੀੜਿਆਂ ਨੂੰ, ਕੀੜੇ ਦਾ ਮਤਲਬ ਬਿਲਕੁਲ ਛੋਟੇ ਮਾਮੂਲੀ ਲੋਕਾਂ ਨੂੰ ਉਹ ਬਾਦਸ਼ਾਹੀਆਂ ਬਖਸ਼ ਦਿੰਦਾ ਹੈ ਤੇ ਬੜੇ ਬੜੇ ਲਸ਼ਕਰ ਆ ਜਿਹੜੇ ਬਾਦਸ਼ਾਹਾਂ ਦੇ, ਉਹਨਾਂ ਨੂੰ ਸਾੜ ਕੇ ਸੁਆਹ ਕਰ ਦਿੰਦਾ ਹੈ, ਉਹਨਾਂ ਕੋਲੋਂ ਅੱਗੇ ਵਧਿਆ ਨਹੀਂ ਜਾਂਦਾ। ਇੱਕ ਆਮ ਆਦਮੀ ਜਿਹੜੇ ਆ ਉਹ ਤਖਤ ਦੇ ਉੱਤੇ ਜਾ ਕੇ ਬੈਠ ਜਾਂਦੇ ਹਨ ਜੀ। ਜੇਤੇ ਜੀ ਜੀਵੇ ਲੈ ਸਾਹ, ਜੀ ਵਾਲੇ ਤਾ ਕੇ ਅਸਾਹ। ਜਿੰਨੇ ਵੀ ਸਾਹ ਲੈ ਕੇ ਜੀਣ ਵਾਲੇ ਜੀਵ ਹੈ ਨਾ, ਇਹਨਾਂ ਨੂੰ ਪ੍ਰਮਾਤਮਾ ਆਪ ਹੀ ਜਿਵਾਉਂਦਾ ਹੈ। ਅਹੰਬ ਸਾਹਾ ਲਿਖਿਆ ਮਿਲਕ ਪਾਹੋ ਤੇਲ, ਦੇਹੋ ਸੱਜਣ ਅਸੀਸੜੀਆਂ ਜੋ ਹੋਵੇ ਸਾਹਿਬ ਸੁਮੇਲ। ਇਹ ਸਾਰਿਆਂ ਦੇ ਸੰਮਤ ਸਾਹੇ ਸਾਰੇ ਲਿਖੇ ਹੁੰਦੇ ਆ ਤੇ ਇਹਨਾਂ ਤੇ ਪ੍ਰਮਾਤਮਾ ਨੇ ਆਪ ਦਾ ਨਾਲ ਮੇਲ ਹੋ ਜਾਵੇ ਤੇ ਚੰਗਾ ਹੈ। ਤੇ ਜਿੰਨਾ ਚਿਰ ਤੱਕ ਮਹਾਰਾਜ ਦਾ ਹੁਕਮ ਹੁੰਦਾ ਓਨਾ ਚਿਰ ਤੱਕ ਹਮ ਆਦਮੀ ਹਾਂ ਇੱਕਦਮੀ ਮੋਹਲਤ ਮੋਹਤ ਨਾ ਜਾਣਾ, ਨਾਨਕ ਬਿਨਵੈ ਤਿਸੈ ਸਰੇਵੋ ਜਾ ਕੇ ਜੀ ਪ੍ਰਾਣਾ। ਅੰਧੇ ਜੀਵਨਾ ਵਿਚਾਰ ਦੇਖ ਕੇਤੇ ਕੇ ਦੇਣਾ, ਸਾਸ ਮਾਸ ਸਭ ਜੀਉ ਤੁਮਾਰਾ, ਤੂੰ ਮੈਂ ਖਰਾ ਪਿਆਰਾ, ਨਾਨਕ ਸਾਇਰ ਏਵ ਕਹਤ ਹੈ ਸੱਚੇ ਪਰਵਰਦਗਾਰਾ। ਗੁਰੂ ਨਾਨਕ ਪਾਤਸ਼ਾਹ ਜੀ ਫਰਮਾਉਂਦੇ ਨੇ ਕਿ ਅਸੀਂ ਇੱਕ ਦਮ ਦੇ ਆਦਮੀ ਆ, ਇੱਕ ਸਾਹ ਹੀ ਬੰਦ ਹੋਣਾ ਨਾ, ਬਹੁਤੇ ਬੰਦ ਨਹੀਂ ਹੋਣੇ, ਬਾਕੀ ਤਾਂ ਸਾਰੇ ਬੰਦ ਹੋ ਜਾਣੇ ਆਪੇ ਹੀ। ਤੇ ਜਿੰਨੇ ਜੀ ਆ ਸਾਹ ਲੈ ਕੇ ਜੀਂਦੇ ਨੇ, ਇਹਨਾਂ ਨੂੰ ਮਹਾਰਾਜ ਆਪ ਜਿਵਾਉਂਦੇ ਨੇ। ਉਸ ਕਰਕੇ ਉਹਨਾਂ ਨੂੰ ਮਹਾਰਾਜ ਆਪ ਸਵਾਸ ਬਖਸ਼ਦੇ ਨੇ, ਉਹਨਾਂ ਨੂੰ ਜਿੰਦਾ ਰੱਖਦੇ ਹਨ ਜੀ। ਨਾਨਕ ਜਿਉ ਜਿਉ ਸੱਚੇ ਭਾਵੈ ਤਿਉ ਤਿਉ ਦੇ ਗਰਾਹ। ਗਰਾਹ ਹੁੰਦਾ ਆਪਣੇ ਬੁਰਕੀ ਪਾਉਣੀ ਮੂੰਹ ਦੇ ਵਿੱਚ, ਤੇ ਜਿਸ ਤਰ੍ਹਾਂ ਸੱਚੇ ਅਕਾਲ ਪੁਰਖ ਵਾਹਿਗੁਰੂ ਨੂੰ ਭਾਉਂਦੇ ਆ ਨਾ, ਜਿਸ ਤਰ੍ਹਾਂ ਉਹਨੂੰ ਮਹਾਰਾਜ ਨੂੰ ਚੰਗਾ ਲੱਗਦਾ, ਉਹ ਉਸ ਤਰ੍ਹਾਂ ਹੀ ਉਸ ਤਰ੍ਹਾਂ ਦੀ ਰੋਜੀ ਰੋਟੀ ਹਰ ਇੱਕ ਨੂੰ ਦਿੰਦੇ ਹਨ ਜੀ। ਮਹੱਲਾ ਪਹਿਲਾ। ਇੱਕ ਮਾਸਾਹਾਰੀ ਇੱਕ ਤ੍ਰਿਣ ਖਾਹੇ, ਇੱਕ ਨਾ ਛੱਤੀ ਅੰਮ੍ਰਿਤ ਪਾਹੇ। ਇੱਕ ਮਾਸਾਹਾਰੀ ਹੁੰਦੇ ਆ ਤੇ ਉਹ ਮਾਸ ਹੀ ਖਾਂਦੇ ਆ, ਇੱਕ ਘਾਹ ਫੂਸ ਖਾਂਦੇ, ਤ੍ਰਿਣ ਖਾਹੇ ਕੱਖ ਕਾਨ ਖਾਂਦੇ ਹਨ। ਇੱਕ ਨਾ ਛੱਤੀ ਅੰਮ੍ਰਿਤ ਪਾਏ। ਜਿਹੜੇ ਛੱਤੀ ਤਰ੍ਹਾਂ ਦੇ ਅੰਮ੍ਰਿਤ, ਛੱਤੀ ਤਰ੍ਹਾਂ ਦੇ ਭੋਜਨ ਆ ਨਾ, ਇਹ ਇਨਸਾਨ ਹੀ ਬਣਾ ਕੇ ਖਾ ਸਕਦਾ ਹੈ। ਬਾਕੀ ਦੇ ਸਾਰੇ ਜਿਹੜੇ ਆ ਕੋਈ ਮਾਸ ਖਾਣ ਵਾਲੇ ਆ, ਕੋਈ ਘਾਹ ਖਾਣ ਵਾਲੇ ਆ। ਇਹ ਕਰਕੇ ਐਸੇ ਜਿਹੜੇ ਇਨਸਾਨ ਆ ਉਹ ਉਹਦੇ ਹੁਕਮ ਦੇ ਅਨੁਸਾਰ ਛੱਤੀ ਤਰ੍ਹਾਂ ਦੇ ਭੋਜਨ ਖਾਂਦੇ ਹਨ। ਇੱਕ ਮਿੱਟੀਆ ਮੈਂ ਮਿੱਟੀਆ ਖਾਹੇ। ਇੱਕ ਮਿੱਟੀ ਵਿੱਚ ਰਹਿੰਦੇ ਆ ਤੇ ਉਹ ਮਿੱਟੀ ਖਾਈ ਜਾਂਦੇ, ਉਹਨਾਂ ਨੇ ਹੋਰ ਕੋਈ ਖਾਣਾ ਹੀ ਨਹੀਂ ਉਹਨਾਂ ਦਾ, ਉਹ ਸਿਰਫ ਮਿੱਟੀ ਖਾਂਦੇ ਹਨ। ਇੱਕ ਪੌਣ ਸੁਮਾਰੀ ਪੌਣ ਸਮਾਰ।
ਇੱਕ ਐਸੇ ਨੇ ਜਿਹੜੇ ਪੌਣ ਹਾਰ ਜਤੀ ਜਤ ਧਾਰ ਸਭੇ ਸੋ ਵਿਚਾਰ ਹਜ਼ਾਰ ਕੇ ਦੇਖੇ। ਕਈ ਐਸੇ ਆ ਜਿਹੜੇ ਪੌਣ ਹਾਰੀ ਹੋ ਜਾਂਦੇ ਆ, ਉਹ ਫਿਰ ਹਵਾ ਹੀ ਛਕਦੇ ਆ। ਉਹ ਜਦੋਂ ਹਵਾ ਦੇ ਵਿੱਚੋਂ ਸਾਹ ਲੈਂਦੇ ਆ ਤੇ ਉਹਨਾਂ ਨੂੰ ਉੱਥੋਂ ਹੀ ਆਪਣੀ ਰੋਜੀ ਦੀ ਰੋਜੀ ਰੋਟੀ ਆ ਉਹਦਾ ਅਸਰ ਹੋ ਜਾਂਦਾ, ਉਹਨਾਂ ਨੂੰ ਹੋਰ ਕੋਈ ਚੀਜ਼ ਖਾਣ ਦੀ ਲੋੜ ਨਹੀਂ ਪੈਂਦੀ। ਇੱਕ ਪੌਣ ਸੰਭਾਰੀ ਪੌਣ ਸੰਭਾਰ ਉਤੇ ਪੌਣ ਦੇ ਪੌਣ ਨੂੰ ਆਪਣਾ ਭੋਜਨ ਕਰ ਲੈਂਦੇ ਹਨ ਜੀ, ਹਵਾ ਨੂੰ ਭੋਜਨ ਕਰ ਲੈਂਦੇ ਹਨ ਜੀ। ਇੱਕ ਨਿਰੰਕਾਰੀ ਨਾਮ ਆਧਾਰ। ਇੱਕ ਐਸੇ ਗੁਰੂ ਪਿਆਰੇ ਆ ਜਿਨ੍ਹਾਂ ਨੇ ਨਾਮ ਨੂੰ ਹੀ ਆਪਣਾ ਆਧਾਰ ਬਣਾਇਆ। ਉਹਨਾਂ ਉਹ ਸਿਰਫ ਨਾਮ ਜਪਦੇ ਆ, ਉਹ ਦੂਸਰੇ ਪਾਸੇ ਕਿਸੇ ਧਿਆਨ ਹੀ ਨਹੀਂ ਧਰਦੇ। ਉਹ ਕਿਰਤ ਕਰਦੇ ਆ, ਨਾਮ ਜਪਦੇ ਆ, ਵੰਡ ਕੇ ਛਕਦੇ ਆ। ਉਹ ਨਿਰੰਕਾਰੀ ਨਾਮ ਆਧਾਰ, ਉਹ ਨਿਰੰਕਾਰ ਦੀ ਕਿਰਪਾ ਨਾਲ ਨਿਰੰਕਾਰ ਦੇ ਹੋ ਜਾਂਦੇ ਆ ਤੇ ਉਹਨਾਂ ਦਾ ਆਧਾਰ ਨਾਮ ਹੁੰਦਾ ਹੈ ਜੀ। ਜੀਵੈ ਦਾਤਾ ਮਰੈ ਨਾ ਕੋਏ, ਨਾਨਕ ਮੁਠੇ ਜਾਹੇ ਨਾਹੀ ਮਨ ਸੋਏ। ਜਿਹੜਾ ਅਕਾਲ ਪੁਰਖ ਵਾਹਿਗੁਰੂ ਆ ਨਾ, ਉਹਨੇ ਸਦਾ ਹੀ ਜੀਂਦੇ ਰਹਿਣਾ, ਸਦਾ ਹੀ ਰਹਿਣਾ ਹੈ, ਕਿਉਂਕਿ ਉਹ ਆਦ ਸੱਚ ਜੁਗਾਦ ਸੱਚ ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ ਹੈ, ਤੇ ਉਹਨੇ ਸਦਾ ਰਹਿਣਾ ਹੈ। ਜੀਵੇ ਦਾਤਾ ਮਰੇ ਨਾ ਕੋਈ, ਤੇ ਜਿਨ੍ਹਾਂ ਦੇ ਉੱਤੇ ਉਹਦੀ ਮਿਹਰ ਕਿਰਪਾ ਹੋ ਜਾਂਦੀ ਹੈ ਉਹ ਵੀ ਨਹੀਂ ਮਰਦੇ, ਉਹ ਵੀ ਸਦਾ ਜੀਂਦੇ ਰਹਿੰਦੇ ਹਨ। ਉਹਨਾਂ ਨੂੰ ਜਿੰਨਾ ਚਿਰ ਉਹਦਾ ਹੁਕਮ ਹੈ ਓਨਾ ਚਿਰ ਜੀਵਨ ਮਿਲਦਾ ਹੈ। ਨਾਨਕ ਮੁੱਠੇ ਜਾਹੇ ਨਾਹੀ ਮਨ ਸੋਏ। ਗੁਰੂ ਨਾਨਕ ਪਾਤਸ਼ਾਹ ਜੀ ਫਰਮਾਉਂਦੇ ਨੇ, ਉਹ ਲੋਕ ਠੱਗੇ ਜਾਂਦੇ ਆ ਜਿਨ੍ਹਾਂ ਦੇ ਮਨ ਦੇ ਵਿੱਚ ਸੱਚਾ ਪ੍ਰਮਾਤਮਾ, ਸੱਚਾ ਅਕਾਲ ਪੁਰਖ ਵਾਹਿਗੁਰੂ, ਸੱਚ ਦਾ ਨਾਮ ਨਹੀਂ ਵਸਿਆ ਹੁੰਦਾ ਜੀ। ਪੌੜੀ ਪੂਰੇ ਗੁਰ ਕੀ ਕਾਰ ਕਰਮ ਕਮਾਈਐ। ਪੌੜੀ ਇੱਥੇ ਸ਼ੁਰੂ ਹੋ ਗਈ, ਚੌਦ੍ਹਵੀਂ ਪੌੜੀ ਸ਼ੁਰੂ ਹੋ ਗਈ ਹੈ। ਇਹਦੇ ਵਿੱਚ ਪੂਰੇ ਗੁਰ ਕੀ ਕਾਰ ਕਰਮ ਕਮਾਈਐ, ਗੁਰੂ ਦੀ ਸੇਵਾ ਨਾ ਵਿਣ ਭਾਗਾਂ ਜਿਸ ਤਰ੍ਹਾਂ ਸਤਸੰਗ ਨਹੀਂ ਲੱਭਦੀ, ਵਿੱਚ ਦੁਨੀਆ ਸੇਵ ਕਮਾਈਐ ਤਾਂ ਦਰਗਹਿ ਪੈਸਣ ਪਾਈਐ। ਜਿਹੜੇ ਸੇਵਾ ਜਿਹੜੀ ਸੇਵਾ ਕਾਰ ਕਰਨੀ ਹੈ ਨਾ ਗੁਰੂ ਦੀ, ਉਹ ਵੀ ਕਰਮਾਂ ਦੇ ਨਾਲ ਹੁੰਦੀ ਹੈ ਜੀ। ਗੁਰਮਤੀ ਆਪ ਗਵਾਏ ਨਾਮ ਧਿਆਈਐ, ਆਪ ਗਵਾਈਐ ਤਾ ਸੋ ਪਾਈਐ ਔਰ ਕੈਸੀ ਚਤੁਰਾਈ। ਸੌ ਨਦਰ ਕਾ ਦੇਖੇ ਸੋ ਦਿਨ ਲਾਖੇ ਲੇਖੇ ਕਾਮਣ ਨੌ ਨਿਧ ਭਾਈ। ਜਿੰਨਾ ਚਿਰ ਆਪਣੇ ਆਪ ਨੂੰ ਮਾਰਿਆ ਨਹੀਂ ਨਾ ਜਾਂਦਾ, ਆਪ ਗਵਾ ਕੇ ਹੀ ਪ੍ਰਮਾਤਮਾ ਦਾ ਨਾਮ ਧਿਆਇਆ ਜਾਂਦਾ ਹੈ। ਜੇ ਹੰਕਾਹੋ ਮੈਂ ਮੈਂ ਵਿੱਚੋਂ ਖੋਵੈ, ਜਿੰਨੇ ਹੰਕਾਰ ਤੇ ਆਪਣਾ ਆਪ ਮਨ ਦੇ ਵਿੱਚੋਂ ਖੋ ਲਿਆ ਨਾ, ਉਹ ਨਾਮ ਧਿਆ ਸਕਦਾ। ਜਿਹਦੇ ਹਉਮੈ ਨਾਮੈ ਨਾਲ ਵਿਰੋਧ ਹੈ, ਦੋਏ ਨਾ ਵਸੇ ਇਕ ਠਾਏ। ਹੰਕਾਰ ਦਾ ਨਾਮ ਦੇ ਨਾਲ ਵਿਰੋਧ ਹੈ, ਇਹ ਦੋਵੇਂ ਇਨਸਾਨ ਵਿੱਚ ਨਹੀਂ ਵਸ ਸਕਦੇ। ਜਿੰਨਾ ਚਿਰ ਮਨ ਦੇ ਵਿੱਚ ਹੰਕਾਰ ਹੈ ਓਨਾ ਚਿਰ ਨਾਮ ਨਹੀਂ ਜਪਿਆ ਜਾ ਸਕਦਾ। ਜਿਹੜੇ ਨਾਮ ਜਪਣ ਲੱਗਦੇ ਉਹਨਾਂ ਦੇ ਹੰਕਾਰ ਨੇੜੇ ਨਹੀਂ ਆਉਂਦਾ ਜੀ। ਗੁਰਮਤੀ ਆਪ ਗਵਾਏ, ਗੁਰੂ ਦੀ ਮੱਤ ਨਾਲ ਆਪਣੇ ਆਪ ਨੂੰ ਗਵਾ ਕੇ ਨਾਮ ਧਿਆਇਆ ਜਾਂਦਾ ਹੈ ਜੀ।
ਦੂਜੀ ਕਾਰ ਲਗ ਜਨਮ ਗਵਾਈਐ। ਦੂਜੀ ਕਾਰ ਵਿਕਾਰ ਹੈ, ਬਾਕੀ ਸਾਰੀਆਂ ਕਾਰਾਂ ਵਿਕਾਰ ਹੈ ਤੇ ਉਹਦੇ ਨਾਲ ਫਿਰ ਜਨਮ ਹੀ ਗਵਾਚਦਾ, ਕਿਉਂਕਿ ਬੰਦਾ ਜਿਹੜਾ ਨਾ ਬਾਬਾ ਮਾਇਆ ਸਾਥ ਨਾ ਹੋਏ, ਇਨ ਮਾਇਆ ਜਗ ਮੋਹਿ ਵਿਰਲਾ ਬੂਝੈ ਕੋਏ। ਫਿਰ ਬੰਦਾ ਜਦੋਂ ਮਾਇਆ ਦੇ ਵੱਸ ਪੈ ਕੇ ਦੂਜੀ ਕਾਰ ਦੇ ਵਿੱਚ ਲੱਗ ਜਾਂਦਾ ਨਾ, ਉਹਦਾ ਜਨਮ ਇਸ ਤਰ੍ਹਾਂ ਹੀ ਗਵਾ ਜਾਂਦਾ, ਇਸ ਤਰ੍ਹਾਂ ਹੀ ਬਰਬਾਦ ਹੋ ਜਾਂਦਾ ਹੈ ਜੀ। ਵਿਣ ਨਾਵੈ ਸਭ ਵਿਸ ਪੈਜੈ ਖਾਈਐ। ਜਿਹੜੇ ਨਾਮ ਨਹੀਂ ਨਾ ਜਪਦੇ, ਉਹ ਜੋ ਕੁਝ ਵੀ ਖਾਂਦੇ ਉਹ ਜ਼ਹਿਰ ਖਾਣ ਦੇ ਬਰਾਬਰ ਹੈ। ਬਿਨ ਨਾਵੈ ਸਭ ਵਿਸ ਪੈਜੇ, ਉਹਨਾਂ ਪਹਿਨਿਆ ਵੀ ਜ਼ਹਿਰ ਵਰਗਾ ਤੇ ਖਾਧਾ ਵੀ ਜ਼ਹਿਰ ਵਰਗਾ, ਕਿਉਂਕਿ ਨਾਮ ਨਾ ਜਪੈ ਸਾਧ ਸੰਗ ਤੈ ਤਨ ਉੱਡੇ ਖੇ, ਨਾਨਕ ਨਾਮ ਵਿਹੂਣਿਆ ਨਿਮਣਿਆਂ ਦੀ ਦੇਹ। ਜਿਹੜੀ ਦੇਹ ਹੁੰਦੀ ਨਾ ਉਹਨਾਂ ਦੀ, ਨਾਮ ਤੋਂ ਵਿਹੂਣਿਆਂ ਦੀ, ਉਹਦੀ ਕੋਈ ਮਣਿਆਦ ਨਹੀਂ ਹੁੰਦੀ। ਉਹਦੇ ਨਾ ਵਿਹੂਣਿਆਂ ਦਾ ਤੈ ਤਨ ਉੱਡੇ ਖੇ, ਉਹਨਾਂ ਦੇ ਚਿਹਰੇ ਤੋਂ ਵੀ ਖੇਹ ਉੱਡਦੀ ਹੈ। ਉਹਨਾਂ ਦੇ ਚਿਹਰੇ ਵੀ ਇਸ ਤਰ੍ਹਾਂ ਦੇ ਹੁੰਦੇ ਆ ਜਿਸ ਤਰ੍ਹਾਂ ਖੁਰਕ ਪਈ ਹੁੰਦੀ ਆ, ਨਸ਼ੇ ਖਾਈ ਜਾਣੇ। ਜਿਹੜੇ ਨਸ਼ੇ ਆ ਇਹ ਸਰੀਰ ਦੀ ਫੈਟ ਨੂੰ ਖਾਂਦੇ, ਥੰਧਿਆਈ ਨੂੰ ਖਾਂਦੇ ਆ। ਜਦੋਂ ਥੰਧਿਆਈ ਖਤਮ ਹੋ ਜੇ, ਖੁਸ਼ਕ ਚਿਹਰੇ ਬੜੇ ਭੈੜੇ ਲੱਗਦੇ ਹਨ। ਵਿਣ ਨਾਵੈ ਸਭ ਵਸ ਵਿਸ ਪੈਜੇ ਖਾਇ। ਇਸ ਕਰਕੇ ਨਾਮ ਜਿਹੜੇ ਨਹੀਂ ਜਪਦੇ, ਜਿਹੜੇ ਨਾਮ ਤੋਂ ਵਿਹੂਣੇ ਆ ਨਾ, ਉਹ ਇਸ ਤਰ੍ਹਾਂ ਜਿਸ ਤਰ੍ਹਾਂ ਜ਼ਹਿਰ ਖਾ ਲੈਂਦੇ ਹਨ, ਖਾ ਖਾ ਰਹੇ ਹਨ ਜੀ। ਸੱਚਾ ਸ਼ਬਦ ਸਲਾਹੇ ਸੱਚ ਸਮਾਈਐ। ਕਿ ਸੱਚੇ ਸ਼ਬਦ ਦੀ ਸਿਫਤ ਸਲਾਹ ਕਰਕੇ ਪ੍ਰਮਾਤਮਾ ਦੇ ਨਾਮ ਦਾ ਜਿਹੜਾ ਜਪਦੇ ਆ ਨਾ, ਉਹ ਸੱਚ ਦੇ ਵਿੱਚ ਸਮਾ ਜਾਂਦੇ ਹਨ ਜੀ। ਵਿਣ ਸਤਿਗੁਰ ਸੇਵੇ ਨਾਹੀ ਸੁਖ ਨਿਵਾਸ, ਫਿਰ ਫਿਰ ਆਈਐ। ਜਿਹੜੇ ਪ੍ਰਮਾਤਮਾ ਦਾ ਨਾਮ ਨਹੀਂ ਜਪਦੇ, ਮਾਇਆ ਧਾਰੀ ਅਤੇ ਅੰਨਾ ਬੋਲਾ, ਸ਼ਬਦ ਨਾ ਸੁਣੀ ਬਾ ਰੋਲਕ ਝੋਲਾ, ਤੇ ਤ੍ਰਿਸ਼ਨਾ ਵਿਰਲੇ ਹੀ ਕੀ ਬੁਝੀ ਹੈ, ਕੋਟ ਜੋਰੇ ਲਾਖ ਕਰੋਰੇ ਮਨ ਨਾ ਹੋਰੇ, ਪਰੇ ਪਰੇ ਹੀ ਕੋ ਲੁਝੀ ਹੈ। ਜਿਹੜੇ ਮਾਇਆ ਇਕੱਠੀ ਕਰਨ ਵਾਸਤੇ ਲੱਗ ਗਏ, ਇੱਕ ਪਾਸੇ ਤੁਰ ਪਏ ਆ ਮਾਇਆ ਇਕੱਠੀ ਕਰਨ ਪਏ, ਉਹਨਾਂ ਨੂੰ ਕਦੇ ਸੁੱਖ ਨਹੀਂ ਆਉਂਦਾ। ਉਹ ਕਹਿੰਦੇ ਹੋਰ ਮਾਇਆ ਜੇ, ਹੋਰ ਮਾਇਆ ਜੇ ਸਾਨੂੰ, ਤੇ ਉਹ ਫਿਰ ਫਿਰ ਆਉਣ ਜਾਣ ਦੇ ਚੱਕਰ ਵਿੱਚ ਪੈ ਰਹਿੰਦੇ। ਸੁੱਖ ਨਿਵਾਸ ਤੇ ਉਹਨਾਂ ਨੂੰ ਹੁੰਦਾ ਹੀ ਨਹੀਂ। ਭਾਵੇਂ ਬਿਲਡਿੰਗਾਂ ਦੇ ਨਾਲ ਸੁੱਖ ਨਿਵਾਸ ਲਿਖ ਲਿਆ, ਸੁੱਖ ਵਿਲਾਸ ਲਿਖ ਲਿਆ, ਪਰੰਤੂ ਸੁੱਖ ਤੇ ਉਹਨਾਂ ਦੇ ਕਰਮਾਂ 'ਚ ਹੈ ਹੀ ਨਹੀਂ। ਉਹ ਸਦਾ ਤੜਫਦੇ ਰਹਿੰਦੇ ਆ, ਉਹਨਾਂ ਨੂੰ ਨੀਂਦ ਵੀ ਨਹੀਂ ਆਉਂਦੀ। ਉਹ ਆਪਣੇ ਨੀਂਦ ਦੇ ਟੀਕੇ ਲਵਾ ਕੇ ਸੌਂਦੇ, ਗੋਲੀਆਂ ਖਾ ਕੇ ਸੌਂਦੇ ਆ। ਇਸ ਕਰਕੇ ਬਿਨ ਸਤਿਗੁਰ ਸੇ ਬਿਨ ਸਤਿਗੁਰ ਸੇਵੇ ਨਾ ਹੀ ਸੁੱਖ ਨਿਵਾਸ, ਫਿਰ ਫਿਰ ਆਈਏ ਆਈਐ। ਉਹ ਫਿਰ ਫਿਰ ਕੇ ਉਹਨਾਂ ਨੂੰ ਜਨਮ ਮਰਨ ਦੇ ਚੱਕਰਾਂ 'ਚ ਪੈਣਾ ਪੈਂਦਾ ਹੈ ਜੀ। ਦੁਨੀਆ ਖੋਟੀ ਰਾਸ ਕੂੜ ਕਮਾਈਐ। ਜਿਹੜੀ ਦੁਨੀਆ ਹੈ ਨਾ, ਇਹ ਖੋਟੀ ਰਾਸ ਆ। ਇਹ ਤੇ ਦੁਨੀਆ ਦੇ ਵਿੱਚ ਜਿੰਨਾ ਮਰਜ਼ੀ ਤੁਸੀਂ ਮਾਲ ਧਨ ਪੈਸਾ ਇਕੱਠਾ ਕਰ ਲਓ, ਸਾਰਾ ਕੂੜਾ ਹੈ, ਝੂਠਾ ਹੈ, ਕਿਉਂਕਿ ਇਹ ਸਾਰਾ ਕੁਝ ਇੱਥੇ ਹੀ ਰਹਿ ਜਾਣਾ। ਅੱਗੇ ਜਾਤ ਨਾ ਜੋਰ ਹੈ, ਅੱਗੇ ਜੀਉ ਨਵੈ, ਜਿਨ ਕੀ ਲੇਖੇ ਪਤ ਪਵੈ ਚੰਗੇ ਸਹੀ ਕਹਿ। ਉਥੇ ਜਿਨ੍ਹਾਂ ਨੇ ਪਹੁੰਚਣਾ ਨਾ ਅੱਗੇ ਤੇ ਦੂਸਰੇ ਨਵੇਂ ਰੂਪ ਦੇ ਵਿੱਚ ਜੀ ਨੇ ਪੇਸ਼ ਹੋਣਾ, ਤੇ ਜਿਨ੍ਹਾਂ ਦੀ ਪੱਤ ਲੇਖੇ ਪਏ, ਨਾਨਕ ਤੇ ਮੁਖ ਉਜਲੇ ਕੀਤੀ ਛੁੱਟੀ ਨਾਲ। ਜਿੰਨੀ ਨਾਮ ਧਿਆਇਆ ਗਏ ਮਸੱਕਤ ਘਾਲ, ਨਾਨਕ ਤੇ ਮੁਖ ਉਜਲੇ ਕੀਤੀ ਛੁੱਟੀ ਨਾਲ। ਜਿਨ੍ਹਾਂ ਨੇ ਨਾਮ ਜਪਿਆ ਉਹਨਾਂ ਦੀ ਤੇ ਪੱਤ ਲੇਖੇ ਪੈ ਜੂਗੀ। ਦੁਨੀਆ ਖੋਟੀ ਰਾਸ ਕੂੜ ਕਮਾਈ ਹੈ, ਦੁਨੀਆ ਖੋਟੀ ਰਾਸ ਇਕੱਠੀ ਕਰਦੀ ਹੈ ਤੇ ਝੂਠ ਬੋਲਦੀ ਹੈ, ਝੂਠ ਦੀ ਕਮਾਈ ਕਰਦੀ ਹੈ। ਨਾਨਕ ਸੱਚ ਖਰਾ ਸਲਾਹੇ ਪਤ ਸੋ ਜਾਈਐ। ਜਦੋਂ ਸੱਚ ਦੀ, ਖਰੇ ਸੱਚ ਦੀ ਸਿਫਤ ਸਲਾਹ ਕੀਤੀ, ਫਿਰ ਤੁਸੀਂ ਪਤ ਸਿਓ ਇੱਜ਼ਤ ਨਾਲ ਅੱਗੇ ਜਾਓਗੇ ਜੀ। ਸ਼ਲੋਕ ਮਹੱਲਾ ਪਹਿਲਾ। ਤੁਧ ਭਾਵੈ ਤਾਂ ਵਾਵੈ ਗਾਵੈ, ਤੁਧ ਭਾਵੈ ਜਲ ਨਾਵੈ। ਹੇ ਮਹਾਰਾਜ ਸੱਚੇ ਪਾਤਸ਼ਾਹ ਜੀ, ਜਦੋਂ ਤੁਸੀਂ ਤੁਹਾਨੂੰ ਭਾ ਜਾਂਦੇ ਆ ਨਾ, ਫਿਰ ਹੀ ਅਸੀਂ ਸ਼ਬਦ ਗਾਉਂਦੇ ਆ ਤੇ ਸ਼ਬਦ ਕੀਰਤਨ ਕਰਦੇ ਆ, ਸ਼ਬਦ ਗਾਉਂਦੇ ਆ। ਤੁਧ ਭਾਵੈ ਜਲ, ਜੋ ਤੁਹਾਡੀ ਕਿਰਪਾ ਹੁੰਦੀ ਹੈ ਨਾ, ਤੇ ਤੁਸੀਂ ਸਾਨੂੰ ਅੰਮ੍ਰਿਤ ਵੇਲੇ ਉੱਠਣ ਦੀ ਹਿੰਮਤ ਬਖਸ਼ਦੇ ਹੋ। ਅਸੀਂ ਇਸ਼ਨਾਨ ਕਰਦੇ, ਜਲ ਦੇ ਨਾਲ ਨਹਾਉਂਦੇ ਆ ਤੇ ਨਹਾ ਕੇ ਤੇ ਨਿਤਨੇਮ ਕਰਦੇ ਆ ਤੇ ਗੁਰੂ ਘਰ ਵੱਲ ਚੱਲ ਪੈਂਦੇ, ਗੁਰੂ ਘਰ ਜਾ ਕੇ ਸੰਗਤਾਂ ਦੇ ਦਰਸ਼ਨ ਕਰਦੇ ਹਾਂ ਜੀ। ਜਾ ਤੁਧ ਭਾਵੈ ਕਰੇ ਵਿਭੂਤਾ, ਸਿੰਗੀ ਨਾਦ ਵਜਾਵੈ। ਇਹ ਮਹਾਰਾਜ ਜੀ ਜਿਹੜੇ ਤੈਨੂੰ ਭਾ ਜਾਣ, ਉਹਨਾਂ ਦੀਆਂ ਸਿੰਗੀਆਂ ਤੇ ਨਾਦ ਵਜਾਏ ਵੀ ਪ੍ਰਵਾਨ ਚੜ੍ਹਦੇ ਹਨ। ਜਿਹੜੇ ਮਹਾਰਾਜ ਜੀ ਤੁਹਾਨੂੰ ਨਹੀਂ ਭਾਉਂਦੇ, ਸਿਰਫ ਵਿਖਾਲਾ ਕਰਦੇ ਹਨ। ਗਲੀ ਜਿਨ੍ਹਾਂ ਜਪ ਮਾਲੀਆਂ, ਲੋਟੇ ਹੱਥ ਨੇ ਬੱਗ, ਓਏ ਹਰ ਕੇ ਸੰਤ ਨਾ ਆਖੀਏ ਬਾਨਾਰਸ ਕੇ ਠੰਗ। ਐਸੇ ਸੰਤ ਨਾ ਮੋਕੋ ਭਾਵੇ, ਡਾਲਾ ਸਿਓ ਪੇਡਾ ਗਟਕਾਵੇ। ਐਸੇ ਸੰਤ ਨਹੀਂ ਚੰਗੇ ਲੱਗਦੇ ਜਿਹੜੇ ਮਹਾਰਾਜ ਜੀ ਤੈਨੂੰ ਭਾਉਂਦੇ ਨਹੀਂਗੇ। ਮਹਾਰਾਜ ਜੀ ਜਿਹੜੇ ਤੁਹਾਨੂੰ ਭਾ ਦਿੰਦੇ ਆ ਨਾ, ਉਹਨਾਂ ਦੇ <clears throat> ਸਿੰਗੀਆਂ ਤੇ ਨਾਦ ਰਾਗ ਵਜਾਏ, ਉਹਨਾਂ ਦੇ ਹੀ ਆਪ ਜੀ ਨੇ ਕਬੂਲ ਹੁੰਦੇ ਹਨ ਜੀ। ਜਾ ਤੁਧ ਭਾਵੈ ਤਾਂ ਪੜੇ ਕਤੇਬਾ, ਮੁੱਲਾ ਸੇਖ ਕਹਾਵੈ। ਮਹਾਰਾਜ ਜੀ ਜਿਹੜੇ ਤੁਹਾਡੀ ਭਾਵਨਾ ਦੇ ਵਿੱਚ ਆ ਜਾਂਦੇ ਆ, ਉਹਨਾਂ ਦੇ ਕਤੇਬਾਂ ਜਿਹੜੀਆਂ ਪੜ੍ਹੀਆਂ ਕਤੇਬ ਕਿਹਾ ਕੁਰਾਨ ਨੂੰ, ਕਤੇਬ ਕੁਰਾਨ, ਇਹ ਜਿਹੜੇ ਜਿੰਨੀਆਂ ਧਾਰਮਿਕ ਗ੍ਰੰਥ ਪੜ੍ਹੇ ਉਹਨਾਂ ਦੇ ਕਾਰੇ ਆਕਾਰੇ ਆਉਂਦੇ ਆ। ਉਸ ਤਰ੍ਹਾਂ ਭਾਵੇਂ ਕੋਈ ਮੁੱਲਾ ਕਹਾਈ ਜਾਵੇ, ਕੋਈ ਸ਼ੇਖ ਕਹਾਈ ਜਾਵੇ, ਪਰੰਤੂ ਜਦੋਂ ਤੁਹਾਨੂੰ ਭਾਉਂਦੇ ਹਨ ਉਹੋ ਹੀ ਪੜ੍ਹੇ ਸਕਾਰਥੇ ਆਉਂਦੇ ਹਨ ਜੀ। ਜਾ ਤੁਧ ਭਾਵੈ ਤਾਂ ਹੋਵੈ ਰਾਜੇ, ਰਸ ਕਸ ਬਹੁਤ ਕਮਾਵੈ। ਮਹਾਰਾਜ ਜੀ ਜਿਨ੍ਹਾਂ ਤੇ ਤੁਹਾਡੀ ਬਖਸ਼ਿਸ਼ ਹੁੰਦੀ ਹੈ ਉਹੋ ਹੀ ਰਾਜੇ ਬਣ ਜਾਂਦੇ ਹਨ। ਤੇ ਉਹ ਫਿਰ ਰਾਜੇ ਆ ਜਿਹੜੇ ਰਸ ਕਸ ਦੇ ਵਿੱਚ ਰਾਜੋ ਨਰਕ ਤਪੋਂ ਰਾਜ ਤੇ ਰਾਜੋ ਨਰਕ, ਐਸੀ ਅਵਸਥਾ ਵੀ ਬਣ ਜਾਂਦੀ ਹੈ। ਜਿਹੜੇ ਮਹਾਰਾਜ ਜੀ ਤੁਹਾਡੇ ਹੁਕਮ 'ਚ ਨਹੀਂ ਚੱਲਦੇ, ਜਿਹੜੇ ਤੁਹਾਨੂੰ ਭਾਉਂਦੇ ਨਹੀਂਗੇ, ਤੇ ਜਿਹੜੇ ਰਾਜੇ ਆ ਉਹ ਰਸ ਕਸ ਤੇ ਕਮਾਉਂਦੇ ਹਨ ਜੀ। ਜਾ ਤੁਧ ਭਾਵੈ ਤੇਗ ਗਾਵੈ, ਸਿਰ ਮੁੰਡੀ ਕਟ ਜਾਵੈ। ਮਹਾਰਾਜ ਜੀ ਜਦੋਂ ਤੈਨੂੰ ਭਾ ਜਾਂਦੇ ਆ ਨਾ ਤੁਹਾਨੂੰ ਜਿਹੜੇ, ਤੇ ਉਹ ਫਿਰ ਯੁੱਧ ਦੇ ਵਿੱਚ ਜਾ ਕੇ ਮੈਦਾਨੇ ਜੰਗ ਦੇ ਯੁੱਧ ਕਰਦੇ ਆ ਤੇ ਫਿਰ ਉੱਥੇ ਸਿਰ ਕੱਟੇ ਜਾਂਦੇ ਆ ਤੇ ਉਹ ਫਿਰ ਸ਼ਹੀਦ ਕਹਾਉਂਦੇ ਆ ਤੇ ਆਪ ਜੀ ਦੇ ਦਰ ਤੇ ਪ੍ਰਵਾਨ ਹੋ ਜਾਂਦੇ ਹਨ ਜੀ।
ਜਾ ਤੁਧ ਭਾਵੈ ਜਾਹੇ ਦਸੰਤਰ, ਸੁਣ ਗੱਲਾਂ ਘਰ ਆਵੇ। ਆ ਜਿਹੜੀ ਭਜਨ ਕੀਤਾ ਨਾ ਮਹਾਰਾਜ ਜੀ ਨੇ, ਇਹ ਉਹਨਾਂ ਵਾਸਤੇ ਕੀਤੇ ਜਿਹੜੇ ਦੂਸਰੇ ਦੇਸ਼ਾਂ ਦੀਆਂ ਗੱਲਾਂ ਸੁਣ ਕੇ ਆ ਕੇ ਆਪਣੇ ਦੇਸ਼ ਦੇ ਵਿੱਚ ਆਪਣੇ ਰਾਜਿਆਂ ਨੂੰ, ਆਪਣੇ ਪ੍ਰਬੰਧਕਾਂ ਨੂੰ ਦੱਸਦੇ ਨੇ, ਉਸ ਦੇਸ਼ ਵਿੱਚ ਆਪਦੇ ਸਾਡੇ ਦੇਸ਼ ਵਾਸਤੇ ਆਹ ਕੁਛ ਹੋ ਰਿਹਾ ਹੈ ਤੇ ਆਹ ਕੁਛ ਹੋ ਰਿਹਾ ਹੈ। ਇਹ ਸੀ I D intelligence ਵਾਲਿਆਂ ਵਾਸਤੇ ਆ ਸ਼ਬਦ ਇਹ। ਜਾਂ ਤੁਧ ਭਾਵੈ ਜਾਹੇ ਦਸੰਤਰ, ਸੁਣ ਗੱਲਾਂ ਘਰ ਆਵੇ। ਮਹਾਰਾਜ ਜੀ ਤੁਹਾਨੂੰ ਭਾ ਜਾਂਦਾ ਤੇ ਦੂਸਰੇ ਦੇਸ਼ਾਂ ਦੇ ਵਿੱਚ ਜਾ ਕੇ ਉੱਥੋਂ ਦੀਆਂ ਗੱਲਾਂ ਬਾਤਾਂ ਸੁਣ ਕੇ ਆਪਣੇ ਆਪਣੇ ਦੇਸ਼ 'ਚ ਆ ਕੇ ਪਹੁੰਚਾ ਦਿੰਦੇ ਨੇ ਗੱਲਾਂ। ਤੇ ਜਾਂ ਤੁਧ ਭਾਵੈ ਨਾਏ ਰਚਾਵੈ, ਤੁਧ ਭਾਣੇ ਤੂੰ ਭਾਵੇ। ਮਹਾਰਾਜ ਜੀ ਤੁਹਾਡੀ ਬਖਸ਼ਿਸ਼ ਹੋ ਜੇ ਨਾ, ਕਿਰਪਾ ਹੋ ਜੇ, ਫਿਰ ਤੁਸੀਂ ਨਾਮ ਦੇ ਨਾਲ ਸਾਨੂੰ ਰਚਾ ਲੈਂਦੇ ਜੋ ਨਾਮ ਦੇ ਨਾਲ ਇੱਕ ਮਿੱਕ ਕਰ ਲੈਂਦੇ ਹੋ। ਤੁਧ ਭਾਣੇ ਤੂੰ ਭਾਵੇ। ਮਹਾਰਾਜ ਜੇ ਤੁਹਾਡਾ ਭਾਣਾ ਹੁੰਦਾ ਨਾ, ਤੇਰਾ ਕੀਆ ਮੀਠਾ ਲਾਗੈ, ਮਨ ਮੇਰੇ ਸਤਿਗੁਰ ਕੈ ਭਾਣੇ ਚੱਲ। ਮੇਰੇ ਮਨ ਮੇਰੇ ਮਨ ਮੇਰੇ ਸਤਿਗੁਰ ਕੇ ਭਾਣੇ ਚੱਲ। ਮਹਾਰਾਜ ਜੀ ਤੁਹਾਡੇ ਭਾਣੇ 'ਚ ਚੱਲਦੇ ਆ ਨਾ, ਤੇ ਫਿਰ ਸਾਨੂੰ ਸਾਰਾ ਕੁਝ ਪ੍ਰਾਪਤ ਹੋ ਜਾਂਦਾ। ਅਸੀਂ ਨਾਮ ਦੇ ਵਿੱਚ ਸਮਾ ਜਾਂਦੇ, ਨਾਮ ਦੇ ਵਿੱਚ ਰਚ ਜਾਂਦੇ ਹਾਂ ਜੀ। ਨਾਨਕ ਏਕ ਕਹੇ ਬੇਨੰਤੀ, ਹੋਰ ਸਗਲੇ ਕੂੜ ਕਮਾਵੈ। ਗੁਰੂ ਨਾਨਕ ਪਾਤਸ਼ਾਹ ਜੀ ਕਹਿੰਦੇ ਅਸੀਂ ਬੇਨਤੀ ਕਰਦੇ ਹਾਂ, ਇੱਕੋ ਹੀ ਇੱਕ ਗੱਲ ਆ ਕਿ ਅਸੀਂ ਆਪ ਜੀ ਦੇ ਹੁਕਮ ਅਨੁਸਾਰ ਨਾਮ ਦੇ ਨਾਲ ਰਚ ਕੇ ਰਹੀਏ, ਤੇ ਬਾਕੀ ਦੇ ਦੁਨੀਆ ਸਾਰੀ ਝੂਠ ਬੋਲਦੀ ਤੇ ਕੂੜ ਦੀ ਕਮਾਈ ਕਰਦੀ, ਕੂੜ ਇਕੱਠਾ ਕਰਦੀ ਫਿਰਦੀ ਹੈ ਜੀ। ਮਹੱਲਾ ਪਹਿਲਾ। ਜਾਂ ਤੂੰ ਵੱਡਾ ਸਭ ਵਡਿਆਈਆਂ, ਚੰਗਾ ਚੰਗਾ ਹੋਈ। ਜਾਂ ਤੂੰ ਸੱਚਾ ਤਾਂ ਸਭ ਕੋ ਸੱਚਾ, ਕੂੜਾ ਕੋਈ ਨਾ ਕੋਈ। ਹੇ ਮਹਾਰਾਜ ਸੱਚੇ ਪਾਤਸ਼ਾਹ ਜੀ, ਵੱਡੀ ਹੂੰ ਵੱਡਾ ਪਾਰ ਤੇਰਾ ਮਰਤਬਾ, ਰੰਗ ਪਰੰਗ ਅਨੇਕ ਨ ਜਾਪਨ ਕਰਤਵਾ। ਜੀਆਂ ਅੰਦਰ ਜੀਉ ਸਭ ਕੁਛ ਜਾਣ ਲਾ, ਸਭ ਕੁਛ ਤੇਰੇ ਵਾਸਤੇ, ਤੇਰਾ ਘਰ ਭਲਾ। ਵੱਡੇ ਕੀਆਂ ਵੱਡੀਆਂ ਕਿਛ ਕਹਿਣਾ ਕਹਿਣਾ ਜਾਏ, ਸੋ ਕਰਤਾ ਕਾਦਰ ਕਰੀਮ ਦੇ ਜੀਆਂ ਰੇਖ ਸਮਾਏ। ਸਾਈ ਕਾਰ ਕਮਾਵਣੀ ਤੁਰ ਛੋਡੀ ਤਿੰਨੇ ਪਾਏ, ਨਾਨਕ ਏਕੀ ਬਾਰੀ ਔਰ ਦੂਜੀ ਨਾਹੀ ਜਾਏ, ਸੋ ਕਰੇ ਜੇ ਤਿਸੇ ਰਜਾਏ। ਜਾਂ ਮਹਾਰਾਜ ਜੀ ਤੁਸੀਂ ਵੱਡੇ ਹੋ ਤੇ ਤੁਹਾਡੀਆਂ ਵਡਿਆਈਆਂ ਤੇ ਵਡਾਈਆਂ ਤੁਸਾਂ ਬਖਸ਼ਣੀਆਂ, ਤੇ ਤੁਸੀਂ ਚੰਗੇ ਹੋ। ਜਦੋਂ ਤੁਸੀਂ ਸਾਡੇ ਤੇ ਬਖਸ਼ਿਸ਼ ਕਰ ਦਿੰਦੇ ਹੋ ਤੇ ਅਸੀਂ ਵੀ ਚੰਗੇ ਹੋ ਜਾਂਦੇ ਹਾਂ ਜੀ। ਜਾਂ ਤੂੰ ਸੱਚਾ ਤਾਂ ਸਭ ਕੋ ਸੱਚਾ, ਕੂੜਾ ਕੋਈ ਨਾ ਕੋਈ। ਮਹਾਰਾਜ ਜੀ ਤੁਸੀਂ ਸੱਚੇ ਹੋ, ਤੁਸੀਂ ਤੇ ਹੈ ਹੀ ਸੱਚੇ ਹੋ। ਜਦੋਂ ਸਾਡੇ ਤੇ ਕਰਦੇ ਹੋ ਬਖਸ਼ਿਸ਼ ਤੇ ਅਸੀਂ ਵੀ ਸੱਚੇ ਹੋ ਜਾਂਦੇ ਹਾਂ, ਤੇ ਕੂੜਾ ਤੇ ਝੂਠਾ ਕੋਈ ਨਹੀਂ ਰਹਿ ਜਾਂਦਾ ਜੀ। ਆਖਣ ਵੇਖਣ ਬੋਲਣ ਚੱਲਣ, ਜੀਵਨ ਮਰਨਾ ਧਾਤ। ਜਿਹੜਾ ਅਸੀਂ ਆਖਦੇ ਹਾਂ, ਵੇਖਦੇ ਹਾਂ, ਬੋਲਦੇ ਹਾਂ, ਚੱਲਦੇ, ਸਾਡਾ ਜੀਵਨ ਹੈ ਨਾ, ਇੱਕ ਧਾਤ ਆ, ਇੱਕ ਮਹਾਰਾਜ ਸਾਡਾ ਇਹ ਜੋ ਆਪ ਜੀ ਦੇ ਹੁਕਮ ਅਨੁਸਾਰ ਸਾਰਾ ਇਹ ਸ੍ਰਿਸ਼ਟੀ ਤੁਸਾਂ ਸਾਜੀ ਹੋਈ ਹੈ। ਆਪ ਦੇ ਹੁਕਮ ਅਨੁਸਾਰ ਹੀ ਅਸੀਂ ਆਖਦੇ ਹਾਂ, ਵੇਖਦੇ ਹਾਂ, ਬੋਲਦੇ ਹਾਂ ਤੇ ਚੱਲ ਚੱਲਦੇ ਹਾਂ। ਇਹ ਸਾਡਾ ਜੀਵਨ ਵੀ ਇੱਕ ਧਾਤ ਹੈ, ਇੱਕ ਆਪ ਜੀ ਵੱਲੋਂ ਚਲਾਇਆ ਗਿਆ ਰਾਹ ਹੈ ਜੀ। ਹੁਕਮ ਸਾਜ ਹੁਕਮੇ ਵਿੱਚ ਰੱਖੈ, ਨਾਨਕ ਸੱਚਾ ਆਪ। ਉਹ ਅਕਾਲ ਪੁਰਖ ਵਾਹਿਗੁਰੂ ਨਾ ਜਿਹੜਾ ਹੁਕਮ ਦੇ ਅਨੁਸਾਰ ਹੁਕਮੇ ਧਰਤੀ ਸਾਜੀ ਹਨ, ਹੁਕਮ ਦੇ ਨਾਲ ਧਰਤੀ ਸਾਰੀ ਸਾਜੀ, ਸ੍ਰਿਸ਼ਟੀ ਸਾਜੀ ਹੈ ਤੇ ਹੁਕਮ ਦੇ ਵਿੱਚ ਹੀ ਸਾਨੂੰ ਰੱਖਦੇ ਹੈ। ਤੇ ਇਸ ਕਰਕੇ ਉਹ ਸੱਚਾ ਆਪ ਹੈ ਨਾ ਜਿਹੜਾ, ਉਹ ਨਾ ਉਹ ਜੰਮੈ ਨਾ ਮਰੇ ਨਾ ਆਵੇ ਨਾ ਜਾਏ, ਨਾ ਤੇ ਉਹ ਜੰਮਣ ਮਰਨ ਦੇ ਚੱਕਰ ਵਿੱਚ ਹੈ ਹੀ ਹੈ, ਨਾ ਉਹ ਜੰਮਦਾ ਹੈ ਅਕਾਲ ਪੁਰਖ, ਨਾ ਮਰਦਾ ਹੈ। ਤੇ ਉਹਦੇ ਹੁਕਮ 'ਚ ਸਾਰੀ ਸ੍ਰਿਸ਼ਟੀ ਚੱਲਦੀ ਹੈ ਤੇ ਸਾਡਾ ਜੀਵਨ, ਖਾਣਾ ਪੀਣਾ, ਬੋਲਣਾ, ਜੋ ਕੁਛ ਵੀ ਆ ਉਹਦੇ ਹੁਕਮ ਦੇ ਵਿੱਚ ਹੈ। ਉਹਦੇ ਹੁਕਮ ਦੇ ਵਿੱਚ ਅਸੀਂ ਚੱਲਦੇ ਹਾਂ ਤੇ ਸਾਡਾ ਗਾਵਿਆ ਥਾਂ ਪੈ ਜਾਂਦਾ। ਜੇ ਅਸੀਂ ਨਹੀਂ ਤੇ ਤਾਲੋਂ ਖੁੰਝੀ ਡੂਮਣੀ ਦੋ ਬੋਲੇ ਆਲ ਆਲ ਪਤਾਲ। ਤੇ ਜਿਹੜੇ ਅਸੀਂ ਮਹਾਰਾਜ ਜੀ ਤੁਹਾਡੇ ਹੁਕਮ 'ਚ ਹੀ ਨਹੀਂ ਨਾ ਚੱਲਦੇ, ਫਿਰ ਜਿੱਥੇ ਅਸੀਂ ਮਰਜ਼ੀ ਤੁਰੇ ਫਿਰੀਏ ਤੇ ਉਹ ਸਾਡਾ ਕਦੇ ਵੀ ਸ਼ਿਕਾਰ ਤੇ ਨਹੀਂ ਪੈਂਦਾ ਜੀ। ਪੌੜੀ। ਸਤਿਗੁਰ ਸੇਵ ਨਿਸੰਗ ਭਰਮ ਚੁਕਾਈਐ। ਸੱਚੇ ਗੁਰੂ ਦੀ ਆਰਾਧਨਾ ਬੜੇ ਸੰਗ ਲਾਹ ਕੇ ਕਰੋ। ਜੇ ਸੇਵਾ ਵੀ ਕਰਨੀ ਹੈ ਨਾ, ਇਹ ਨਾ ਵੇਖੋ ਵੀ ਅਸੀਂ ਭਾਂਡੇ ਮਾਂਜਣ ਦੇ, ਕੋਈ ਸਾਨੂੰ ਵੇਖ ਕੇ ਕੋਈ ਭਾਂਡੇ ਮਾਂਜੀ ਜਾਂਦਾ, ਅਸੀਂ ਝਾੜੂ ਮਾਰਨ ਡਏ, ਕੋਈ ਆਖੂ ਝਾੜੂ ਮਾਰਨ ਡਿਆ ਇੱਥੇ ਆ ਕੇ, ਅਸੀਂ ਤੱਪੜ ਝਾੜਨ ਡਏ, ਕੋਈ ਆਖੂ ਤੱਪੜ ਝਾੜਨ ਡਿਆ ਇੱਥੇ ਆ ਕੇ। ਇਸ ਕਰਕੇ ਸੱਚੇ ਗੁਰੂ ਦੀ ਸੇਵਾ ਜਦੋਂ ਕਰਨੀ ਆ ਨਾ, ਸੰਗ ਲਾਹ ਕੇ, ਸਾਰੀ ਸੰਗ ਸ਼ਰਮ ਲਾਹ ਕੇ ਕਰੋ ਤੇ ਆਪਣੇ ਮਨ ਦਾ ਭਰਮ ਮਿਟਾ ਲਓ ਕਿ ਸੇਵਾ ਜਿਹੜੀ ਸੋ ਸੇਵਾ ਕੀਤੀ ਸਫਲ ਹੈ। ਜਿਤ ਸਤਿਗੁਰ ਕਾ ਮਨ ਮੰਨੇ, ਸਤਿਗੁਰ ਕਾ ਮਨ ਮੰਨਿਆ ਤਾਂ ਪਾਪ ਕਸੰਮਲ ਭੰਨੇ। ਜਦੋਂ ਮਹਾਰਾਜ ਕਿਰਪਾ ਕਰਦੇ, ਜਦੋਂ ਮਨ ਮੰਨ ਜੇ ਨਾ ਮਹਾਰਾਜ ਦਾ, ਜਦੋਂ ਸੇਵਾ ਕਰਦੇ ਆ ਉਹ ਸਫਲ ਹੋ ਜਾਂਦੀ ਹੈ। ਸਤਿਗੁਰ ਕਾ ਸਤਿਗੁਰ ਕਾ ਮਨ ਮੰਨਿਆ ਤਾਂ ਸਭ ਪਾਪ ਕਸੰਮਲ ਭੰਨੇ, ਸਾਰੇ ਹੀ ਜਿੰਨੇ ਸਾਡੇ ਪਾਪ ਜਿਹੜੇ ਲੱਗੇ ਹੁੰਦੇ ਆ ਉਹ ਸਾਰੇ ਲਹਿ ਜਾਂਦੇ ਹਨ। ਇਸ ਕਰਕੇ ਸੱਚੇ ਗੁਰੂ ਦੀ ਸੇਵਾ ਜਿਹੜੀ ਸੇਵਾ ਕਰਨੀ ਹੈ ਨਾ, ਉਹ ਆਪਣੇ ਨਿਸ਼ੰਗ ਹੋ ਕੇ ਹਰ ਤਰ੍ਹਾਂ ਦੀ ਸੰਗ ਸ਼ਰਮ ਲਾਹ ਕੇ ਭਰਮ ਖਤਮ ਕਰਕੇ ਕਰਨੀ ਚਾਹੀਦੀ ਹੈ ਜੀ। ਸਤਿਗੁਰ ਆਖੈ ਕਾਰ ਸੋ ਕਾਰ ਕਮਾਈਐ। ਸੱਚੇ ਗੁਰੂ ਮਹਾਰਾਜ ਤੋਂ ਕਿਰਪਾ ਕਰਨਾ ਵੀ ਕਿਹੜਾ ਕੰਮ ਕਰਨਾ, ਜੋ ਮਹਾਰਾਜ ਦਾ ਜਿਉ ਜਿਉ ਤੇਰਾ ਹੁਕਮ ਤਿਵੇਂ ਤਿਵੇਂ ਹੋਵਣਾ, ਤੇ ਜਿਵੇਂ ਜਿਵੇਂ ਮਹਾਰਾਜ ਹੁਕਮ ਕਰਦੇ ਆ ਉਹਦੇ ਹੁਕਮ ਦੇ ਵਿੱਚ ਰਹਿ ਕੇ ਕਾਰ ਕਰੋ। ਸੋ ਉਹ ਕਮਾਈ ਤੁਹਾਡੀ ਜਿਹੜੀ ਕਮਾਈ ਸਫਲ ਹੋਵੇਗੀ ਜਿਹੜੀ ਸੱਚੇ ਗੁਰੂ ਦੇ ਹੁਕਮ ਦੇ ਵਿੱਚ ਕਰਦੇ ਹੋ ਜੀ। ਸਤਿਗੁਰੂ ਹੋਏ ਦਇਆਲ ਤਾਂ ਨਾਮ ਧਿਆਈਐ।
ਜਦੋਂ ਸੱਚੇ ਗੁਰੂ ਗੁਰੂ ਮਹਾਰਾਜ ਸਾਡੇ ਤੇ ਦਿਆਲ ਹੋ ਜਾਂਦੇ ਆ ਨਾ, ਤੇ ਫੇਰ ਅਸੀਂ ਨਾਮ ਤੇ ਆਉਂਦੇ ਆ ਤੇ ਨਾਮ ਜਪਦੇ ਆ। ਸਾ ਕਿਉਂਕਿ ਜੇ ਮਹਾਰਾਜ ਨੇ ਸਵੇਰੇ ਸਾਨੂੰ ਹਿੰਮਤ ਹੀ ਨਹੀਂ ਦਿੱਤੀ, ਅਸੀਂ ਸਵੇਰੇ ਉੱਠੇ ਹੀ ਨਹੀਂ, ਅਸੀਂ ਨਿਤਨੇਮ ਨਹੀਂ ਕਰ ਸਕੇ, ਅਸੀਂ ਗੁਟਕਾ ਸਾਹਿਬ ਪ੍ਰਕਾਸ਼ ਨਹੀਂ ਕਰ ਸਕੇ, ਅਸੀਂ ਵਾਹਿਗੁਰੂ ਵਾਹਿਗੁਰੂ ਬੋਲ ਹੀ ਨਹੀਂ ਸਕੇ। ਜਦੋਂ ਐਸੀ ਅਵਸਥਾ ਬਣ ਜਾਂਦੀ ਹੈ ਨਾ ਬੰਦੇ ਦੀ, ਚੌਥੇ ਪਹਿਰੇ ਰੈਣ ਕੇ ਵਣਜਾਰਿਆ ਮਿੱਤਰਾ। ਜਦੋਂ ਚੌਥਾ ਪਹਿਰ ਆ ਜਾਂਦਾ ਹੈ ਨਾ, ਅੱਖੀਂ ਅੰਧ ਜੀਭ ਰਸਨਾ ਹੀ ਕੰਨੀ ਸੁਣਨਾ ਵੈਣ, ਫੇ ਅੱਖਾਂ ਅੰਨੀਆਂ ਤੇ ਜੀਭ ਦੇ ਵਿੱਚ ਰਸ ਨਹੀਂ ਰਹਿ ਗਿਆ ਤੇ ਕੰਨਾਂ ਦੇ ਵਿੱਚ ਕੋਈ ਗੱਲ ਨਹੀਂ ਸੁਣਦੀ, ਐਸੀ ਅਵਸਥਾ ਬਣ ਜਾਂਦੀ, ਫੇਰ ਨਹੀਂ ਅਸੀਂ ਨਾਮ ਤੇ ਆ ਸਕਦੇ। ਜਦੋਂ ਮਹਾਰਾਜ ਦੀ ਬਖਸ਼ਿਸ਼ ਹੈ, ਮਹਾਰਾਜ ਦਿਆਲ ਹੁੰਦੇ ਆ, ਤੇ ਤਾਂ ਵੀ ਅਸੀਂ ਨਾਮ ਤੇ ਆਉਂਦੇ ਹਾਂ ਜੀ। ਲਾਹਾ ਭਗਤ ਸੋ ਸਾਰ ਗੁਰਮੁਖ ਪਾਈਐ। ਜਿਹੜਾ ਭਗਤੀ ਕਰਨੀ ਹੈ ਨਾ, ਇਹ ਲਾਹਾ ਬਹੁਤ ਵੱਡਾ, ਸਾਰੇ ਤੱਤਾਂ ਦਾ ਸਾਰ ਤੱਤ ਹੈ ਤੇ ਗੁਰਮੁਖ ਇਸ ਨੂੰ ਪ੍ਰਾਪਤ ਕਰ ਲੈਂਦੇ ਹਨ ਜੀ। ਮਨਮੁਖ ਕੂੜ ਗੁਬਾਰ ਕੂੜ ਕਮਾਈਐ। ਜਿਹੜੇ ਮਨਮੁਖ ਲੋਕ ਆ ਨਾ, ਉਹ ਕੂੜੇ ਦਾ ਗੁਬਾਰ ਭਰਿਆ ਹੋ ਜਾਂਦਾ। ਪਤਾ ਉਦੋਂ ਲੱਗ ਜਾਏ ਜਦੋਂ ਗੁਬਾਰ ਫਟਦਾ ਹੈ ਨਾ, ਤੇ ਸਾਰਾ ਕੂੜਾ ਉਹਨਾਂ ਦੇ ਸਿਰ 'ਚ ਪੈ ਜਾਂਦਾ ਤੇ ਉਹਨਾਂ ਦੀ ਦੁਨੀਆ ਦੇ ਵਿੱਚ ਰੇ ਰੇ ਦਰਗਹਿ ਕਹੇ ਨਾ ਕਹੋ, ਆਓ ਬੈਠ ਆਦਰ ਸ਼ੁਭ ਦਿਓ। ਤੇ ਇਸ ਕਰਕੇ ਉਹਨਾਂ ਨੂੰ ਦਰਗਾਹ ਦੇ ਵਿੱਚ ਰੇ ਰੇ ਹੀ ਕਹਿੰਦੇ ਆ ਫਿਰ, ਕਿਉਂਕਿ ਉਹ ਕੂੜੇ ਹੁੰਦੇ ਆ ਤੇ ਕੂੜ ਦਾ ਗੁਬਾਰ ਉਹਨਾਂ ਜੋ ਫਟਦਾ ਹੈ ਨਾ, ਤੇ ਉਹਨਾਂ ਦੇ ਵਿੱਚ ਸਿਰ ਦੇ ਵਿੱਚ ਵੀ ਝੂਠ ਤੇ ਸੁਆਹ ਹੀ ਪੈਂਦੀ ਹੈ ਜੀ। ਸੱਚੇ ਦੈ ਦਰ ਜਾਏ ਸੱਚ ਚਵਾਈਐ। ਸੱਚੇ ਦੇ ਦਰ ਦੇ ਵਿੱਚ ਜਾਵਾਂਗੇ ਨਾ ਤੇ ਸਾਨੂੰ ਸੱਚ ਹੀ ਮਿਲੂਗਾ। ਜੇ ਝੂਠਿਆਂ ਕੋਲ ਜਾਵਾਂਗੇ ਸਾਨੂੰ ਝੂਠ ਮਿਲੂਗਾ। ਤੇ ਜਿਸ ਤਰ੍ਹਾਂ ਦਾ ਜੈਸੀ ਸੰਗਤ ਤੈਸੀ ਰੰਗਤ ਹੋ ਜਾਏਗੀ ਨਾ। ਤੇ ਸੰਤਨ ਸੰਗ ਕਬੀਰਾ ਬਿਗੜਿਓ ਸੋ ਕਬੀਰ ਰਾਮੇ ਹੋਏ ਨਿਬਰਿਓ। ਜੇ ਚੰਗਿਆਂ ਕੋਲ ਜਾਵਾਂਗੇ, ਉਹਨਾਂ ਦੇ ਨਾਲ ਜਾ ਕੇ ਉਸ ਤਰ੍ਹਾਂ ਦੀ ਰੰਗਤ ਹੋਊਗੀ ਨਾ। ਤੇ ਭਗਤ ਕਬੀਰ ਜੀ ਨੇ ਕਿਹਾ ਸੰਤਨ ਸੰਗ ਕਬੀਰਾ ਬਿਗੜਿਓ ਸੋ ਕਬੀਰ ਰਾਮੇ ਹੋਏ ਨਿਬਰਿਓ। ਫਿਰ ਐਸੀ ਅਵਸਥਾ ਬਣ ਜਾਂਦੀ ਹੈ ਗੁਰਮੁਖਾਂ ਨੂੰ ਕਿ ਉਹ ਆਪ ਪਹਿਲਾਂ ਸੇਵਕ ਹੁੰਦੇ ਤੇ ਮੁੜ ਕੇ ਆਪ ਗੁਰੂ ਬਣ ਜਾਂਦੇ ਹਨ ਜੀ। ਸੱਚੇ ਅੰਦਰ ਮਹਿਲ ਸੱਚ ਬੁਲਾਈਐ। ਜਿਹੜਾ ਸੱਚੇ ਦਾ ਮਹਿਲ ਆ ਨਾ, ਉਹਦੇ 'ਚ ਸਦਾ ਹੀ ਸੱਚ ਬੋਲਿਆ ਜਾਂਦਾ, ਉੱਥੇ ਕਦੇ ਝੂਠ ਨਹੀਂ ਬੋਲਦਾ, ਉੱਥੇ ਕੂੜ ਨਾ ਭਾਵੇ, ਉੱਥੇ ਕਦੇ ਵੀ ਜਿਹੜਾ ਕੂੜ ਕਸੱਤ ਆ ਇਹ ਉੱਥੇ ਨਹੀਂ ਭਾਉਂਦਾ। ਇਸ ਕਰਕੇ ਉੱਥੇ ਸੱਚ ਹੀ ਬੋਲਿਆ ਜਾਂਦਾ ਹੈ ਜੀ। ਨਾਨਕ ਸੱਚ ਸਦਾ ਸਚਿਆਰ ਸੱਚ ਸਮਾਈਐ। ਗੁਰੂ ਨਾਨਕ ਪਾਤਸ਼ਾਹ ਜੀ ਕਿਰਪਾ ਕਰਦੇ ਕਿ ਜਿਹੜਾ ਸੱਚ ਵਾ ਨਾ, ਸੱਚਾ ਆਚਾਰ ਸੱਚਾ ਵਿਹਾਰ ਜਦੋਂ ਕਰਨ ਆਪਾਂ ਲੱਗ ਪੈਂਦੇ ਆ, ਫਿਰ ਆਪਾਂ ਸੱਚ ਦੇ ਵਿੱਚ ਸਮਾ ਜਾਂਦੇ ਆ, ਆਪਾਂ ਕੂੜ ਤੋਂ ਦੂਰ ਹੋ ਜਾਂਦੇ ਆ। ਦੁਨੀਆ ਕੀਆਂ ਵਡਿਆਈਆਂ ਅੱਗੀ ਸੇਤੀ ਜਾਲ, ਇਹਨੇ ਜਲੀ ਨਾ ਵਿਸਾਰੀਆਂ ਇੱਕ ਨਾ ਚੱਲੇ ਨਾਲ। ਜਿਹੜੀਆਂ ਦੁਨੀਆ ਦੀਆਂ ਵਡਿਆਈਆਂ ਨਾ, ਇਹ ਸਾਰੀਆਂ ਨੂੰ ਛੱਡ ਦਿਓ, ਉਹਨੂੰ ਅੱਗ ਲਾ ਕੇ ਸਾੜ ਦਿਓ। ਇਹ ਕੋਈ ਵੀ ਤੁਹਾਡੇ ਨਾਲ ਨਹੀਂ ਜਾਣੀ, ਜਾਣੀ ਹੈ ਤੇ ਪ੍ਰਮਾਤਮਾ ਦਾ ਨਾਮ ਧਨ ਜਿਹੜਾ ਨਾ, ਉਹ ਤੁਹਾਡੇ ਨਾਲ ਜਾਣਾ ਹੈ ਜੀ।
ਗੁਰਬਾਣੀ ਦੇ ਸ਼ਬਦੀ ਵਿਚਾਰ ਕਰਦੇ ਕੋਈ ਐਸਾ ਸ਼ਬਦ ਜੋ ਗੁਰਮਤਿ ਦੇ ਅਨੁਕੂਲ ਨਾ ਹੋਵੇ ਬੋਲਿਆ ਗਿਆ ਹੋਵੇ, ਗੁਰੂ ਸੰਗਤ ਗੁਰੂ ਮਹਾਰਾਜ ਬਖਸ਼ਣ ਆ ਰਿਹਾ, ਬਖਸ਼ ਲੈਣਾ ਜੀ। ਆਓ ਆਖਰੀ ਪੰਕਤੀਆਂ ਪੜ੍ਹ ਕੇ ਅੱਜ ਦੇ ਜਿਹੜੇ ਸੰਖੇਪ ਵਿਆਖਿਆ, ਸੰਖੇਪ ਵਿਚਾਰ ਇਸ ਨੂੰ ਸੰਤੋਖੀਏ ਜੀ। ਸੱਚੇ ਅੰਦਰ ਮਹਿਲ ਸੱਚ ਬੁਲਾਈਐ, ਨਾਨਕ ਸੱਚ ਸਦਾ ਸਚਿਆਰ ਸੱਚ ਸਮਾਈਐ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।